ਡਾਕਟਰ ਪ੍ਰਧਿਆਜਨ ਐਸਐਸਪੀ ਫਰੀਦਕੋਟ ਉਹਨਾਂ ਦੀ ਹਦਾਇਤਾਂ ਮੁਤਾਬਕ ਜਿਹੜਾ ਫਰੀਦਕੋਟ ਪੁਲਿਸ ਹੈ ਉਹਨੇ ਗੁੰਡਾ ਅਨਸਰ ਜਿਹੜੇ ਉਹਨਾਂ ਦੇ ਖਿਲਾਫ ਇੱਕ ਮੁਹਿੰਮ ਹੈ ਜਿਹੜੀ ਵਿੱਢੀ ਗਈ ਹੈ ਜਿਹੜੇ ਕਿਸੇ ਤਰ੍ਹਾਂ ਦੀ ਜਿਹੜੀ ਗੁੰਡਾ ਅਨਸਰ ਦੀ ਕੋਈ ਵੀ ਕਾਰਵਾਈ ਹੈ ਜਿਹੜੀ ਨਿਖਾਸ਼ ਨਹੀਂ ਕੀਤਾ ਜਾਏਗਾ ਇਸੇ ਲਈ ਵਿੱਚ ਕੱਲ ਐਸਆਈ ਸਿਕੰਦਰ ਸਿੰਘ ਥਾਣਾ ਜੱਤੋ ਨੂੰ ਇਨਫਰਮੇਸ਼ਨ ਮਿਲੀ ਕਿ ਜਿਹੜਾ ਛੱਦਕੜ ਮਹੱਲਾ ਜੱਤੋ ਹੈ ਤੇ ਮਹੱਲਾ ਨਾਮਪੁਰਾ ਕੱਲ ਇੱਥੇ ਦੋ ਧਿਰਾਂ ਜਿਹੜੇ ਇੱਕ ਰੋਬਿਨ ਤੇ ਦੂਸਰਾ ਨਛੱਤਰ ਸਿੰਘ ਇਹ ਦੋ ਜਿਹੜੇ ਵਿਅਕਤੀ ਇਹਨਾਂ ਨੇ ਆਪਸ ਵਿੱਚ ਇਹਨਾਂ ਦਾ ਝਗੜਾ ਹੋਇਆ ਜੋ ਦੋਹਾਂ ਧਿਰਾਂ ਦੇ ਵਿੱਚੋਂ 4-5 6-6 ਕੋਲ ਟੋਟਲ 15-16 ਬੰਦਿਆਂ ਨੇ ਜਿਹੜਾ ਇੱਕ ਦੂਸਰੇ ਨਾਲ ਕੁੱਟਮਾਰ ਕੀਤੀ ਅਤੇ ਇਹਦੇ ਵਿੱਚ ਕਈਆਂ ਨੂੰ ਸੱਟਾਂ ਵੱੱਗੀਆਂ ਤੇ ਉਹਦੇ ਕਰਕੇ ਜਿਹੜਾ ਆਸ-ਪਾਸ ਦੇ ਏਰੀਆ ਦੇ ਵਿੱਚ ਜਿਹੜਾ ਮਾਹੌਲ ਜਿਹੜਾ ਮਾਹੌਲ ਆਇਆ ਉਹ ਥੋੜਾ ਗੜਬੜਾ ਗਿਆ ਸੀ ਉਸੇ ਵਕਤ ਜਿਹੜਾ ਪੁਲਿਸ ਪਾਰਟੀ ਇੰਸਪੈਕਟਰ ਨਾਪਾਲ ਸਿੰਘ ਸਿਕੰਦਰ ਸਿੰਘ ਸਾਰੇ ਜਿਹੜੇ ਅਸੀਂ ਮੌਕੇ ਤੇ ਪਹੁੰਚੇ ਉੱਥੇ ਜਾ ਕੇ ਜਿਹੜਾ ਇਹਨਾਂ ਨੂੰ ਅਸੀਂ ਉਸੇ ਵਕਤ ਕਾਬੂ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜਾ ਇਹ ਮੁਕੱਦਮਾ ਅਸੀਂ ਇੱਕ ਦਰਜ ਜਿਸਟਿਕ ਤੱਕ ਦੀ ਤਰ੍ਹਾਂ ਤਿੰਨ ਸੌ ਸੱਤ ਤਾਈਪ ਸੀ ਤੇ ਜਾਂ ਨਵੀਂ ਜਿਹੜੀ ਬੀਐਨਐਸ ਹੈ ਆ ਬੀਨਸ ਦੀਆਂ ਤਰ੍ਹਾਂ ਦੇ ਤਹਿਤ ਜਿਹੜਾ ਇਹਨਾਂ ਦੇ ਖਿਲਾਫ ਅਸੀਂ ਮਕਦਮਾ ਜਿਹੜਾ ਦਰਜ ਰਿਸਟਰ ਕੀਤਾ ਇਸੇ ਲਈ ਅਧੀਨ ਅਸੀਂ ਜਿਹੜੇ ਨੌ ਜਿਹੜੇ ਵਿਅਕਤੀ ਆ ਉਹਨਾਂ ਨੂੰ ਅਸੀਂ ਮੌਕੇ ਤੋਂ ਹੀ ਅਰੈਸਟ ਕਰ ਲਿਆ ਤੇ ਬਾਕੀ ਜਿਹੜੇ ਦੋਸ਼ੀ ਆ ਉਹ ਉਹਨਾਂ ਦੀ ਅਸੀਂ ਤਲਾਸ਼ ਜਿਹੜੀ ਆ ਉਹ ਜਾਰੀ ਹੈ ਤੇ ਜਲਦੀ ਹੀ ਸੀ ਉਹਨਾਂ ਨੂੰ ਅਰੈਸਟ ਕਰ ਲਾਂਗੇ ਜਿਹੜਾ ਇਹਨਾਂ ਵਿੱਚ ਇੱਕ ਜਿਹੜਾ ਮੇਨ ਦੋਸ਼ੀ ਆ ਰੋਬਿੰਦ ਸਿੰਘ ਜਿਹੜਾ ਉਹ ਮੌਕੇ ਤੋਂ ਜਿਹੜਾ ਫਰਾਰ ਹੋ ਗਿਆ ਸੀ ਉਸ ਤੋਂ ਬਾਅਦ ਜਦੋਂ ਗਾਂ ਨਾਕਾ ਬੰਦੀ ਅਸੀਂ ਚਾਰੇ ਪਾਸੇ ਕੀਤੀ ਤੇ ਨਾਕਾਬੰਦੀ ਦੌਰਾਨ ਜਿਹੜਾ ਜਦੋਂ ਉਹਨੂੰ ਅਰੈਸਟ ਕੀਤਾ ਤਾਂ ਉਹਦੇ ਕੋਲੋਂ ਕੱਲ 50 ਗ੍ਰਾਮ ਜਿਹੜੀ ਹੈ heroin ਵੀ ਅਸੀਂ ਬਰਾਮਦ ਕੀਤੀ ਹੈ ਉਹਦੇ ਖਿਲਾਫ ਇਸੇ ਸਬੰਧ ਵਿੱਚ ਅਸੀਂ ਇੱਕ ਵੱਖਰਾ ਮੁਕੱਦਮਾ ਜਿਹੜਾ ਦਰਜ ਰਿਹਾ ਕੀਤਾ ਜਿਹੜੇ ਬਾਕੀ ਜਿਹੜੇ ਗੁੰਡਾ ਅੰਸਰ ਹੈਗੇ ਆ ਜਿਨ੍ਹਾਂ ਦੀ ਤਲਾਸ਼ ਜਾਰੀ ਹੈ ਉਹਨਾਂ ਨੂੰ ਵੀ ਅਸੀਂ ਸ਼ਾਮ ਤੱਕ ਅੱਜ ਸਾਰਿਆਂ ਨੂੰ ਗ੍ਰਫਤਾਰ ਕਰ ਲਾਂਗੇ ਉਹਨਾਂ ਦੇ ਖਿਲਾਫ ਹੋਰ ਵੀ ਮੁਕੱਦਮੇ ਜਿਹੜੇ ਹੈ ਇਹਨਾਂ ਦੇ ਦਰਜ ਹੈਗੇ ਆ ਕਈਆਂ ਦੇ ਖਿਲਾਫ ਦਰਜ ਹੈ ਜਿਹਦੇ ਵਿੱਚ ਜਿਵੇਂ ਦੋਸ਼ੀ ਹੈ ਅਭੀਜੀਤ ਇਹਦੇ ਖਿਲਾਫ ਵੀ ਇੱਕ ਮੁਕੱਦਮਾ ਐਂਡੀਪੀਐਸ 87 ਅਰਜਾ ਜੀ ਜਿਹੜਾ ਰਾਹੁਲ ਹੈ ਇਹਦੇ ਖਿਲਾਫ ਪਹਿਲਾ ਮੁਕੱਦਮਾ ਜਿਹੜਾ ਹੈ ਅਰਜਾ ਜਸ਼ਨ ਹੈ ਇਹਦੇ ਖਿਲਾਫ ਇੱਕ ਮੁਕੱਦਮਾ ਦਰਜਾ ਇੱਕ ਜਸ਼ਨਪ੍ਰੀਤ ਪੁੱਤਰ ਬਖਸ਼ੀ ਸਿੰਘ ਇਹਦੇ ਖਿਲਾਫ ਵੀ ਇੱਕ ਮੁਕੱਦਮਾ ਐਂਡੀਪੀਐਸ ਦਾ ਜਿਹੜਾ ਉਹ ਦਰਜਾ ਤੇ ਮੇਰੀ ਐਸਐਸਪੀ ਸਾਹਿਬ ਵੱਲੋਂ ਡਾਕਟਰ ਪ੍ਰਗਿਆ ਜਾਨ ਵੱਲੋਂ ਸਾਰਿਆਂ ਨੂੰ ਇੱਕ ਵਾਰ ਨਹੀਂ ਕਿ ਜਿਹੜੇ ਵੀ ਕੋਈ ਮੁੰਡਾ ਅੰਸਰ ਹੈਗੇ ਆ ਜਾਂ ਜਿਹੜਾ ਇਸ ਤਰ੍ਹਾਂ ਦੀ ਕੋਈ ਗਲਤ ਕਾਰਵਾਈ ਕਰਦਾ ਅਸੀਂ ਇਹਨਾਂ ਦੇ ਖਿਲਾਫ ਸਖਤ ਜਰੈਕਸ਼ਨ ਲਾਵਾਂਗੇ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਆ ਉਹ ਕਰਨ ਦੀ ਜਮਾਂ ਖਨਾ ਨਹੀਂ ਕਰਦੇ